ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ Daljeet ਅੱਠ ਸੌ ਪਚਵੰਜਾ ਵਾਲਾ, ਅੱਜ ਇੱਕ ਹੋਰ ਨਵੇਂ ਬਲੌਗ 'ਚ। ਅੱਜ ਮਿੱਤਰੋ ਆਏ ਆਪਾਂ ਖੇਤ 'ਚ, ਮੀਂਹ ਮੂੰਹ ਤੇ ਬਾਅਦ ਮੀਂਹ ਪੈ ਕੇ ਹਟ ਲਿਆ। ਪਾਣੀ ਪੂਣੀ ਖੜਾ ਏ ਖੇਤਾਂ 'ਚ। ਬਾਕੀ ਉਹ ਉਧਰ ਆਪਣਾ ਨਵੇਂ ਜਿਹੇ ਖੇਤ 'ਚ ਪਾਣੀ ਖਾਸਾ ਖੜਾ ਉਹਦੇ 'ਚ, ਕਿਉਂ ਇੱਕ ਤਾਂ ਉਹ ਕੈੜਾ ਦਾ ਤਾਂ ਕਰਕੇ। ਬਾਕੀ ਇੱਧਰ ਆ ਗਏ ਆਪਣੇ ਅਮਰੂਦ, ਇਹ ਇਹ ਵੀ ਬਹੁਤ ਔਖੇ ਹੁਣ ਬਚੇ, ਇਹ ਤੋਤਿਆਂ ਦੇ ਨਹੀਂ ਛੱਡਦੇ ਹੁੰਦੇ ਇਹਨਾਂ ਨੂੰ, ਹੁਣ ਮਾੜੇ ਜਿਹੇ ਬਚੇ ਇਹ। ਦੇਖੀਏ ਕੋਈ ਹੈਗਾ ਪੱਕਾ ਪੁੱਕਾ। ਬਾਕੀ ਮੀਂਹ ਦਾ ਤਾਂ ਮਿੱਤਰੋ ਕੰਮ ਹੁਣ ਬਹੁਤ ਖਰਾਬ ਹੈ। ਮੀਂਹ ਕਰਕੇ ਕਈ ਜਗ੍ਹਾ ਹੁਣ ਜਿਕਣ ਆਪਣੇ ਥੱਲੇ ਇੱਧਰ ਹੜ੍ਹ ਹੁੜ ਵੀ ਆ ਗਏ ਥੱਲੇ ਵਾਲੀ ਸਾਈਡ, ਮਤਲਬ ਆਪਣੇ ਪੰਜਾਬ ਦਾ ਹਿੱਸਾ ਜਿਹੜਾ ਉਹਦੇ 'ਚ ਤਕਰੀਬਨ ਪੰਜਾਹ ਕੁ ਪਰਸੈਂਟ ਹਿੱਸੇ 'ਚ ਹੜ੍ਹ ਆਏ ਵੇ ਥੱਲੇ ਵਾਲੀ ਸਾਈਡ। ਬਾਕੀ ਇੱਧਰ ਆਪਣਾ ਚਲੋ ਮੀਂਹ ਤਾਂ ਬਥੇਰਾ ਪੈਂਦਾ, ਬਾਕੀ ਹੜ੍ਹ ਹੁੜ ਵਾਲਾ ਕੰਮ ਨਹੀਂ ਹੈਗਾ ਇੱਧਰ, ਕਿਉਂ ਆਪਣਾ ਧਰਤੀ ਉੱਚੀ ਨੀਵੀਂ ਦਾ ਪਾਣੀ ਨਿਕਲ ਜਾਂਦਾ ਇੱਧਰ ਉੱਧਰ ਹੋ ਕੇ, ਤਾਂ ਕਰਕੇ ਕਈ ਜਗ੍ਹਾ ਤਾਂ ਮਿੱਤਰੋ ਜਿਕਣਾ ਕਈਆਂ ਦੇ ਹੜ੍ਹਾਂ ਕਾਰਨ ਜਿਕਣਾ ਕਈਆਂ ਦੇ ਡੰਗਰ ਹੜ੍ਹ ਗਏ, ਕਈਆਂ ਦੀ ਫਸਲਾਂ ਬਰਬਾਦ ਹੋ ਗਈਆਂ। ਬਾਕੀ ਆਪਣੇ ਦਾ ਕੰਮ ਫਿਰ ਵੀ ਠੀਕ ਹੈ। ਬਾਕੀ ਆਹ ਤਸਵੀਰਾਂ ਵਿੱਚ ਮੈਂ ਮੈਂਸ਼ਨ ਕਰ ਦੂੰਗਾ, ਤੁਸੀਂ ਦੇਖ ਲਿਓ ਕਿਆ ਹਾਲ ਹੈ। ਬਾਕੀ ਇੱਧਰ ਆਪਣਾ ਗੰਨਾ ਦਾ ਬੰਨਿਆ ਵਾ ਐਤਕੀ, ਦੁਬਾਰਾ ਫੇਰ ਬਣਾ ਹੋਊਗਾ, ਇਹ ਗਿਰ ਚੱਲਿਆ ਮੈਨੂੰ ਲੱਗਦਾ, ਉਹ ਪਰਾਂ ਦੇ ਤਾਂ ਗਿਰ ਵੀ ਗਿਆ ਸ਼ਾਇਦ। ਬਾਕੀ ਜੀਰੀ ਆਪਣੀ ਸੈੱਟ ਏ ਸਾਰੀ, ਉਹ ਉੱਪਰ ਵਾਲੀ ਵੀ ਥੱਲੇ ਵਾਲੀ ਵੀ। ਦਾਣਾ ਅੱਧੀ ਕੁ ਚ ਬੈਠ ਗਿਆ ਵਾ, ਜਿਕਣ ਪੱਕਣ ਵੀ ਲੱਗ ਗਈ। ਬਾਕੀ ਅੱਧੀ ਕੁ ਸਾਈਡਾਂ ਵਾ ਜਿਹੜੀ ਇਹ ਰਹਿੰਦੀ ਏ, ਤੇ ਪਤਾ ਨਹੀਂ ਕਿਆ ਦਿੱਕਤ ਹੈ ਸਾਈਡਾਂ ਪਾ ਜਾਂ ਤਾਂ ਇਹ ਇਹਨੂੰ ਜਾਨ ਨਹੀਂ, ਮਤਲਬ ਮੇਰੀ ਪਾਣੀ ਨਹੀਂ ਚੱਜ ਗੱਲ ਮਿਲਿਆ ਤਾਂ ਨਹੀਂ ਇਹ ਪੱਕੀ ਸਵਾਰ ਕੇ, ਹਲੇ ਹਲੇ ਕੱਚੀ ਜਿਹੀ ਉਹ ਮਿੱਸੀ ਜਿਹੀ ਇਹ। ਬਾਕੀ ਪਰਲੀ ਉਹ ਤਾਂ ਦਾਣਾ ਗੇਰ ਕੇ ਥੱਲੇ ਨੂੰ ਪੱਕਣ ਲੱਗ ਗਈ ਉਹ। ਆ ਜੀਰੀ ਇਹਦੇ ਮਾ ਵੀ ਸੈੱਟ ਹੈ, ਇਹਦੇ ਮਾ ਵੀ ਲੱਗ ਗਈ, ਇਹ ਵੱਧ ਗਈ ਥੋੜੀ ਜਿਹੀ ਜ਼ਿਆਦਾ। ਇਹ ਉਰਾ ਲਾਇਆ ਵਾ ਆਪਣਾ, ਇਹਦੇ ਮਾ ਮੈਨੂੰ ਲੱਗਦਾ ਪੰਤਾਲੀ ਏ, ਉੱਪਰ ਛੱਬੀ ਏ, ਅੱਧਾ ਕਿ ਛੱਬੀ ਏ ਉੱਪਰ ਵੀ, ਅੱਧਾ ਹੋਰ ਏ। ਬਾਕੀ ਗੰਦੋਂ ਆਪਣਾ ਜਿਹੜਾ ਉਹ ਵੀ ਲੱਗ ਗਏ, ਉਹ ਵੀ ਉਹਨੂੰ ਹਲੇ ਤੱਕ ਛਿੱਟੇ ਨਹੀਂ ਆਏ, ਉਹ ਲੱਗੀ ਵੀ ਕੱਦੀ ਉਹ, ਉਹਦਾ ਵੀ ਕਿਤੇ ਨੇ ਬਲੌਗ ਪਾਉਂਗੇ। ਉਹ ਲੱਗੀ ਵੀ ਮੈਨੂੰ ਲੱਗਦਾ ਉਹ ਤਕਰੀਬਨ ਗਿਆਰਾਂ ਬਾਰਾਂ ਜੂਨ ਤੱਕ, ਗਿਆਰਾਂ ਅੱਠ ਕੁ ਜੂਨ ਦੀ ਹੈ ਸ਼ਾਇਦ, ਅੱਠ ਜਾਂ ਦਸ ਦੀ ਲੱਗੀ ਵੀ ਕੱਦੀ, ਪਰ ਉਹਨੂੰ ਛਿੱਟਾ ਨਹੀਂ ਆਇਆ। ਇਹ ਜਿਹੜੀ ਸਾਡੀ ਇਹ ਤਾਂ ਚੱਲ ਫਿਰ ਵੀ ਠੀਕ ਜੇ ਟਾਈਮ ਨਾਲ ਲਾਈ ਹੋਈ ਸੀ, ਇਹ ਲੱਗੀ ਵੀ ਚੌਦਾਂ ਪੰਦਰਾਂ ਜੂਨ ਨੂੰ, ਇਹਨੂੰ ਫਿਰ ਵੀ ਛਿੱਟਾ ਆ ਕੇ ਪੱਕਣ ਲੱਗ ਗਈ ਇਹ।
ਬਾਕੀ ਮੌਸਮ ਹਲੇ ਵੀ ਖਰਾਬ ਲੱਗਦਾ, ਬੱਦਲ ਬਾਈ ਹੋਈ ਜਾਂਦੀ। ਸਕੂਲਾਂ ਦੇ ਕਹਿੰਦੇ ਤੇ ਛੁੱਟੀਆਂ ਮਤਲਬ ਤਿੰਨ ਤੱਕ ਹੋਰ ਵੱਧ ਸਕਦੀਆਂ ਸ਼ਾਇਦ, ਕਿਉਂ ਬੱਦਲ ਬਾਈ ਦੱਸੀ ਜਾਂਦੇ ਹਲੇ ਵੀ ਮੀਂਹ। ਪਹਿਲਾਂ ਤਾਂ ਦੋ ਤਿੰਨ ਦਿਨ ਠੀਕ ਰਿਹਾ, ਵਿੱਚ ਨੂੰ ਹੁਣ ਮੀਂਹ ਲੱਗ ਗਿਆ ਫੇਰ ਅੱਜ ਦੇ। ਸਵੇਰਾਂ ਸਵੇਰਾਂ ਵੀ ਠੀਕ ਤਾਂ ਮੌਸਮ, ਬਾਅਦ ਮਾ ਲੱਗ ਗਿਆ। ਹਲੇ ਦੱਸਦੇ ਨੈੱਟ 'ਚ ਵੀ ਕਹਿੰਦੇ ਹੈਗਾ ਮੀਂਹ ਮੂੰਹ ਜਾਂ ਬੱਦਲਬਾਈ ਹੋਈ ਵੀ ਪੂਰੀ। ਬਾਕੀ ਇਹ ਡੋਲ ਸਾਫ਼ ਕਰੀ ਦੀ ਆਪਾਂ ਨੇ ਹਵਾ ਹੁਵਾ ਲੱਗਣੇ ਨੂੰ। ਕੱਖ ਪਹਿਲਾਂ ਤਾਂ ਨਹੀਂ ਜੀਰੀ 'ਚ ਦਿਖਿਆ, ਹੁਣ ਕੱਖ ਬਹੁਤ ਲੱਗ ਗਿਆ ਦਿਖਣ। ਆ ਤੁਸੀਂ ਦੇਖ ਸਕਦੇ ਕਿੰਨਾ ਕੁ ਦਿਖਦਾ ਹੁਣ। ਪਹਿਲਾਂ ਨਹੀਂ ਜਮਾ ਵੀ ਦਿਖਿਆ, ਹੁਣ ਐਨ ਲੱਗ ਗਿਆ ਦਿਖਣ। ਬਾਕੀ ਪਹੀ ਦਾ ਹਾਲ ਚੈੱਕ ਕਰੋ ਤੁਸੀਂ, ਬਣਾਈ ਵੀ ਐਨ ਆਫ ਰੋਡਿੰਗ ਵਾਲੀ। ਇੱਧਰਲੀ ਸਾਈਡ ਇਹਦੀ ਪੱਕੀ ਏ, ਪਰਲੀ ਸਾਈਡ ਇਹਦੀ ਕੱਚੀ ਜੀ ਏ। ਮੌਸਮ ਚੈੱਕ ਕਰੋ ਬਾਕੀ। ਹਵਾ ਚੱਲ ਗਈ ਹੁਣ ਤਾਂ, ਮੈਨੂੰ ਲੱਗਦਾ ਸ਼ਾਇਦ ਇਹ ਮੀਂਹ ਆਊਗਾ। ਬਾਕੀ ਦੇਖੋ ਕਿਆ ਬਣਦਾ। ਅੱਜ ਦਾ ਬਲੌਗ ਮਿੱਤਰੋ ਉਰੀ ਖਤਮ ਕਰਦੇ, ਬਾਕੀ ਮਿਲਦੇ ਆ ਨਵੇਂ ਬਲੌਗ 'ਚ। ਧੰਨਵਾਦ।